ਰਾਜ ਸਭਾ ਮੈਂਬਰ ਬਣਨ ਲਈ ਬਣੇ ਆਜ਼ਾਦ ਉਮੀਦਵਾਰ ਵੱਡੀਆਂ ਮੁਸ਼ਕਲਾਂ 'ਚ ਘਿਰੇ ਨੇ, ਪਰ ਹੁਣ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਵਿਚਕਾਰ ਵੀ ਪੇਚਾ ਪੈ ਗਿਆ, ਇੱਕ ਦੂਜੇ ਦੇ ਨਾਲ ਬਹਿਸਬਾਜ਼ੀ ਤੱਕ ਹੋ ਜਾਂਦੀ ਹੈ। ਚੰਡੀਗੜ੍ਹ ਪੁਲਿਸ Navneet Chaturvedi ਨੂੰ ਲੈ ਕੇ ਕਿੱਥੇ ਲੈ ਕੇ ਗਈ ਹੈ ਔਰ ਪੰਜਾਬ ਪੁਲਿਸ ਦੇ ਕਿਹੜੇ ਅਧਿਕਾਰੀ ਪਹੁੰਚੇ ਸਨ ਚੰਡੀਗੜ੍ਹ ਗ੍ਰਿਫਤਾਰ ਕਰਨ ਦੇ ਲਈ, ਕਿਉਂਕਿ aam aadmi party ਦੇ ਵਿਧਾਇਕਾਂ ਨੇ ਵੱਖੋ ਵੱਖਰੀਆਂ ਥਾਵਾਂ ਤੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾ ਦਿੱਤੀਆਂ ਨੇ ਔਰ ਪਰਚੇ ਵੀ ਦੱਸਿਆ ਗਿਆ ਕਿ ਦਰਜ ਹੋ ਗਏ ਨੇ। ਪਰ ਹੁਣ ਹਾਲ ਦੀ ਘੜੀ Navneet Chaturvedi ਕਿੱਥੇ ਨੇ ਔਰ ਚੰਡੀਗੜ੍ਹ ਪੁਲਿਸ ਕਿਉਂ ਬਚਾ ਰਹੀ ਹੈ, ਇਸ ਦੇ ਬਾਰੇ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਆ। ਆ ਭੁੱਲਰ ਸਾਹਿਬ, ਚੰਡੀਗੜ੍ਹ ਤੋਂ ਹੁਣੇ-ਹੁਣੇ ਜੋ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਪੇਚਾ ਪੈਂਦਾ ਦਿਖਾਈ ਦੇ ਰਿਹਾ, ਇਸ ਬਾਰੇ ਕੀ ਕੁਝ ਪਤਾ ਲੱਗਿਆ?
ਬਿਲਕੁਲ ਸੰਦੀਪ, ਅੱਜ Navneet Chaturvedi ਵੀ ਵਿਧਾਨ ਸਭਾ ਵਿੱਚ ਪਹੁੰਚੇ, ਕਿਉਂਕਿ ਅੱਜ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕੀਤੇ ਗਏ ਉਹਦੀ ਸਕਰੂਟਨੀ ਹੋਣੀ ਸੀ ਤੇ Navneet Chaturvedi ਜੋ ਆਪਣੇ ਆਪ ਨੂੰ ਜਨਤਾ ਪਾਰਟੀ ਦਾ ਕੌਮੀ ਪ੍ਰਧਾਨ ਦੱਸਦਾ, ਉਹਦੇ ਵੱਲੋਂ ਵੀ ਨਾਮਜ਼ਦਗੀ ਪੱਤਰ ਪੰਜਾਬ ਦੀ ਇਕਲੌਤੀ ਸੀਟ ਵਾਸਤੇ ਦਾਖਲ ਕੀਤੇ ਗਏ ਸੀ। ਇਲਜ਼ਾਮ ਲੱਗੇ ਨੇ Navneet Chaturvedi ਦੇ ਕਿ ਉਹਨਾਂ ਨੇ aam aadmi party ਦੇ ਦਸ ਵਿਧਾਇਕਾਂ ਦੇ ਫਰਜ਼ੀ ਦਸਤਖਤ ਕੀਤੇ ਨੇ ਤੇ ਜਿਨ੍ਹਾਂ ਨੇ ਫਿਰ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਉਹਦੇ ਖਿਲਾਫ ਮੁਕੱਦਮੇ ਦਰਜ ਕਰਵਾ ਦਿੱਤੇ ਨੇ। ਜਦੋਂ ਅੱਜ Navneet Chaturvedi ਵਿਧਾਨ ਸਭਾ ਦੇ ਵਿੱਚ ਪਹੁੰਚੇ ਤੇ ਉਹਦੇ ਨਾਲ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਵੀ ਸੀ ਨਾਲ, ਇਹ ਵੀ ਖਬਰ ਸਾਹਮਣੇ ਕੀ ਆ ਰਹੀ ਆ। ਔਰ ਜੋ ਇਹ ਵੀ ਪਤਾ ਲੱਗਾ ਕਿ ਰੋਪੜ ਦੇ ਜਿਹੜੇ ਵਿਧਾਇਕ ਨੇ aam aadmi party ਦੇ ਦਿਨੇਸ਼ ਚੱਢਾ, ਉਹਨਾਂ ਵੱਲੋਂ ਵੀ ਮੁਕੱਦਮਾ ਦਰਜ ਕਰਵਾਇਆ ਗਿਆ, ਕਿਉਂਕਿ ਉਹਦੇ ਵੀ ਉਹਨਾਂ ਦੇ ਦੋਸ਼ਾਂ ਮੁਤਾਬਕ ਜਾਅਲੀ ਦਸਤਖਤ ਜਿਹੜੇ ਨੇ ਕੀਤੇ ਗਏ ਨੇ। ਤੇ ਮੰਨਿਆ ਜਾ ਰਿਹਾ ਕਿ ਰੋਪੜ ਦੀ ਜਿਹੜੀ ਸੀ ਆਈ ਏ ਪੁਲਿਸ ਆ ਜਾਂ ਰੋਪੜ ਪੁਲਿਸ Navneet Chaturvedi ਨੂੰ ਜਿਹੜਾ ਬੀਤੇ ਦਿਨ ਮੁਕੱਦਮਾ ਦਰਜ ਕੀਤਾ ਸੀ ਵੱਖ-ਵੱਖ ਛੇ ਸੱਤ ਧਾਰਾਵਾਂ ਦੇ ਤਹਿਤ, ਉਹ ਗ੍ਰਿਫਤਾਰ ਕਰਨ ਪਹੁੰਚੀ ਸੀ ਤੇ ਇੰਨੇ ਨੂੰ ਚੰਡੀਗੜ੍ਹ ਪੁਲਿਸ ਨੂੰ ਵੀ ਪਤਾ ਲੱਗਿਆ ਤੇ ਚੰਡੀਗੜ੍ਹ ਪੁਲਿਸ ਉੱਥੋਂ ਉਹਨੂੰ ਵਿਧਾਨ ਸਭਾ ਤੋਂ ਬਾਹਰ ਕੱਢ ਕੇ ਲੈ ਆਂਦਾ, ਕਿਉਂਕਿ ਚੰਡੀਗੜ੍ਹ ਪੁਲਿਸ ਦੀ ਆਪਣੀ ਜੂਰੀਡਿਕਸ਼ਨ ਆ, ਲੇਕਿਨ ਕੋਈ ਧੋਖਾਧੜੀ ਜਾਂ ਕਿਸੇ ਨਾਲ ਠੱਗੀ ਮਾਰਦਾ ਹੈਗਾ ਤੇ ਲਾਜ਼ਮੀ ਤੌਰ ਤੇ ਉਹ ਕੀ ਨਾ ਪੰਜਾਬ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਉਹ ਵੀ ਫੜ ਸਕਦੀ ਹੈ। ਚੰਡੀਗੜ੍ਹ ਛੱਡੋ, ਉਹ ਕਿਸੇ ਵੀ ਦੇਸ਼ ਦੇ ਕੋਨੇ 'ਚੋਂ ਬੰਦਾ ਫੜ ਕੇ ਲਿਆ ਸਕਦੀ ਆ। ਹੁਣ ਨਵਾਂ ਸਵਾਲ ਉੱਠਿਆ ਕਿ ਚੰਡ ਫਿਰ ਇਹ ਉੱਥੋਂ ਪੰਜਾਬ ਪੁਲਿਸ ਪਿੱਛਾ ਕਰਦੀ ਕਰਦੀ ਤੇ ਇਹਨੂੰ ਇੱਕ ਵਾਰ ਫਿਰ ਆ ਕੇ ਚੰਡੀਗੜ੍ਹ ਪੁਲਿਸ ਜਦੋਂ ਕਿਉਂਕਿ ਇਹਨੂੰ ਕੱਢ ਕੇ ਲੈ ਆਈ ਵਿਧਾਨ ਸਭਾ ਤੋਂ, ਤੇ ਜੋ ਸਾਡੇ ਜਾਣਕਾਰ ਦੱਸਦੇ ਨੇ ਫਿਰ ਪੰਜਾਬ ਪੁਲਿਸ ਨੇ ਆ ਕੇ ਚੰਡੀਗੜ੍ਹ ਸੁਖਨਾ ਝੀਲ ਲਾਗੇ ਵੀ ਆ ਕੇ ਘੇਰਾ ਪਾ ਲਿਆ ਸੀ। ਉੱਥੇ ਫਿਰ ਇੱਕ ਵਾਰ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਜਾਂ ਪੁਲਿਸ ਆਹਮਣੇ ਸਾਹਮਣੇ ਹੋ ਗਈ। ਗੱਲ ਕਹਿੰਦੇ ਕਾਫੀ ਬਹਿਸ ਹੋਈ ਆ, ਤੂੰ ਤੂੰ ਮੈਂ ਹੋਈ ਆ ਤੇ ਇੱਕ ਦੂਜੇ ਦੇ ਨਾਲ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਜਿਵੇਂ ਜਿਹੜਾ ਵਾ ਕੁਝ ਵੱਡਾ ਵਾਰਦਾਤ ਵਾਪਰ ਸਕਦੀ ਆ। ਹੁਣ ਜਾਣਕਾਰੀ ਵੀ ਦੱਸ ਦੇ ਕਿ Navneet Chaturvedi ਨੂੰ ਪੰਜਾਬ ਪੁਲਿਸ ਤੋਂ ਉੱਥੋਂ ਭਜਾਉਣ ਵਿੱਚ ਚੰਡੀਗੜ੍ਹ ਪੁਲਿਸ ਦੇ ਵੱਡੇ ਵੱਡੇ ਅਫਸਰ, ਆਈ ਪੀ ਐਸ ਅਫਸਰ ਵੀ ਲੇਕ ਤੇ ਪਹੁੰਚ ਗਏ ਸੀ।
ਉਹਨਾਂ ਹੀ ਨਵਨੀਤ ਚਤੁਰਵੇਦੀ ਨੂੰ ਫਿਰ ਕੱਢ ਕੇ ਲਿਆਂਦਾ। ਤੇ ਇਸ ਟਾਈਮ ਜਿਹੜੇ ਜਾਣਕਾਰ ਦੱਸਦੇ ਨੇ ਕਿ Navneet Chaturvedi Chandigarh police headquarter ਤੇ ਜਿਹੜੇ ਨੇ ਬੈਠੇ ਨੇ। ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਚੰਡੀਗੜ੍ਹ ਪੁਲਿਸ ਵੀ Navneet Chaturvedi ਦੀ ਸ਼ਿਕਾਇਤ ਤੇ ਕੋਈ ਮੁਕੱਦਮਾ ਦਰਜ ਕਰ ਸਕਦੀ ਹੈ। ਲੇਕਿਨ ਜਿਵੇਂ ਚੰਡੀਗੜ੍ਹ ਪੁਲਿਸ ਵੱਲੋਂ Navneet Chaturvedi ਨੂੰ ਬਾਹਰ ਕਢਾਇਆ ਗਿਆ ਜਾਂ ਉਹਨੂੰ ਪ੍ਰੋਟੈਕਸ਼ਨ ਦਿੱਤੀ ਗਈ ਹੈ, ਤੇ aam aadmi party ਨੂੰ ਇੱਕ ਵਾਰ ਮੌਕਾ ਮਿਲ ਗਿਆ, ਕਿਉਂਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਸਾਰੀ ਦੁਨੀਆ ਨੂੰ ਪਤਾ ਕਿ ਉਹ ਸੈਂਟਰ ਗੌਰਮੈਂਟ ਦੇ ਅਧੀਨ ਆ ਤੇ ਸੈਂਟਰ ਗੌਰਮੈਂਟ ਭਾਰਤੀ ਜਨਤਾ ਪਾਰਟੀ ਦੀ ਆ, ਤੇ ਭਾਰਤੀ ਜਨਤਾ ਪਾਰਟੀ ਤੇ ਪਹਿਲਾਂ ਵੀ aam aadmi party ਨੇ ਇਲਜ਼ਾਮ ਲਗਾਏ ਸੀ ਕਿ ਬੀਜੇਪੀ ਪੰਜਾਬ ਵਿੱਚ ਸਰਕਾਰ ਤੋੜਨ ਨੂੰ ਯਤਨ ਕਰ ਰਹੀ ਹੈ ਜਦੋਂ ਆਪਰੇਸ਼ਨ ਲੋਟਸ ਦੀ ਆ। ਤੇ ਜੇ Navneet Chaturvedi ਅੱਜ ਰੋਪੜ ਪੁਲਿਸ ਉਹਨੂੰ ਫੜ ਲੈਂਦੀ ਤੇ ਲਾਜ਼ਮੀ ਤੌਰ ਤੇ ਜਾਣਕਾਰੀ ਇਹ ਵੀ ਦੱਸਦੇ ਨੇ ਕਿ ਆਪਰੇਸ਼ਨ ਲੋਟਸ ਦਾ ਵੀ ਖੁਲਾਸਾ ਹੋ ਜਾਣਾ ਸੀ।
ਜੀ।
ਹੁਣ Navneet Chaturvedi ਜਿਹੜਾ ਵਾ ਚੰਡੀਗੜ੍ਹ ਪੁਲਿਸ ਦੀ ਪ੍ਰੋਟੈਕਸ਼ਨ ਅਧੀਨ ਆ, ਉਹ ਕੀ ਪੁਲਿਸ ਹੈੱਡਕੁਆਟਰ ਬੈਠੇ ਨੇ ਜਾਂ ਕਿਸੇ ਹੋਰ ਟਿਕਾਣੇ ਤੇ ਬੈਠੇ ਨੇ? ਲੇਕਿਨ ਜਿੱਥੇ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਆਹਮਣੇ ਸਾਹਮਣੇ ਆ ਗਈ ਆ, ਉੱਥੇ ਵੀ ਇੱਕ ਵਾਰ ਫਿਰ aam aadmi party ਤੇ ਬੀਜੇਪੀ ਵੀ ਇਸ ਮਸਲੇ ਤੇ ਜਿਹੜੇ ਖੂਬ ਸਿਆਸਤ ਕਰਨਗੇ।
ਇੱਕ ਪਾਸੇ ਤਾਂ ਚਲੋ ਪੋਲੀਟੀਕਲ ਪਾਰਟੀਆਂ ਨੇ ਅਜਿਹੇ ਮੁੱਦਿਆਂ ਤੇ ਸਿਆਸਤ ਕਰਨੀ ਹੁੰਦੀ ਹੈ, ਪਰ ਚੰਡੀਗੜ੍ਹ ਪੁਲਿਸ ਦਾ Navneet Chaturvedi ਨੂੰ ਲੈ ਕੇ ਇੰਟਰਸਟ ਕੀ ਹੋ ਸਕਦਾ ਹੈ? ਉਹ ਕਿਉਂ ਇੰਨਾ ਜਦੋਜਹਿਦ ਕਰ ਰਹੇ ਨੇ ਪੰਜਾਬ ਪੁਲਿਸ ਕੇ ਗ੍ਰਿਫਤਾਰ ਨਾ ਕਰੇ Navneet Chaturvedi ਨੂੰ?
ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਬਹੁਤ ਵੱਡਾ ਮਸਲਾ ਵਾ ਕਿ ਜੇ Navneet Chaturvedi ਫੜੇ ਜਾਂਦੇ ਨੇ ਇਸ ਧੋਖਾਧੜੀ ਜਾਲਸਾਜ਼ੀ ਦੇ ਮਸਲੇ ਦੇ ਵਿੱਚ, ਤੇ ਆਪਰੇਸ਼ਨ ਲੋਟਸ ਦੀਆਂ ਤਾਰਾਂ ਵੀ ਖੁੱਲ੍ਹ ਸਕਦੀਆਂ ਜਾਂ ਤੰਦਾਂ ਵੀ ਜਿਹੜੇ ਨੇ ਜਾਂ ਡੋਰਾਂ ਵੀ ਜਾਂ ਗੁੰਝਲਾਂ ਜਿਹੜੀਆਂ ਪਈਆਂ ਉਹ ਵੀ ਖੁੱਲ੍ਹ ਸਕਦੀਆਂ ਨੇ। ਹੁਣ Navneet Chaturvedi ਕਿਉਂਕਿ ਜਨਤਾ ਪਾਰਟੀ ਦਾ ਨੁਮਾਇੰਦਾ, ਬੀਜੇਪੀ ਨੂੰ ਇਸ ਮਸਲੇ ਵਿੱਚ Navneet Chaturvedi ਨੂੰ ਕਿਉਂ ਪ੍ਰੋਟੈਕਸ਼ਨ ਕਰਨ ਦੀ ਜ਼ਰੂਰ ਲੋੜ ਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਕਿਤੇ ਨਾ ਕਿਤੇ ਕਿਸੇ ਵੀ ਗੰਭੀਰ ਮਸਲੇ ਤੇ ਤਾਰਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਹੁਣ ਕਿਉਂਕਿ ਇਹ ਬੰਦਾ ਇੱਕ ਅਪਰਾਧੀ ਆ, ਕਿਉਂਕਿ ਇਹਨੇ ਦਸ ਵਿਧਾਇਕਾਂ ਦੇ ਜਾਅਲੀ ਦਸਤਖਤ ਕੀਤੇ ਨੇ, ਉਹਦੇ 'ਚ ਦਿਨੇਸ਼ ਚੱਢਾ ਵਾ, ਦੇਵ ਮਾਨ ਆ, ਫਿਰ ਅਸ਼ੋਕ ਪਰਾਸ਼ਰ ਆ, ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਇੱਦਾਂ ਦੇ ਬਹੁਤ ਸਾਰੇ ਜਿਹੜੇ ਵਿਧਾਇਕ ਜਿਨ੍ਹਾਂ ਦੇ ਇਹਨੇ ਜਾਅਲੀ ਦਸਤਖਤ ਕੀਤੇ ਨੇ, ਉਹਨਾਂ ਨੇ ਆਪਣੇ ਵੱਖ-ਵੱਖ ਥਾਣਿਆਂ 'ਚ ਕੇਸ ਰਜਿਸਟਰਡ ਕਰਵਾਏ। ਮਤਲਬ ਦਸ ਥਾਣਿਆਂ ਦੇ ਵਿੱਚ Navneet Chaturvedi ਹੁਣ ਲੋੜੀਂਦਾ ਵਾ।
ਜੀ
ਹੁਣ ਕਿਉਂਕਿ ਅੱਜ ਨਾਮਜ਼ਦਗੀ ਪੱਤਰ ਆਖਰੀ ਦਿਨ ਸੀ ਤੇ ਅੱਜ ਤਿੰਨ ਜਾਣਿਆਂ ਦੇ ਜਿਹੜੇ ਨਾਮਜ਼ਦਗੀ ਪੱਤਰ ਦਾਖ ਜਿਹੜੇ ਦਾਖਲ ਕੀਤੇ ਉਹ ਰੱਦ ਹੋ ਗਏ ਨੇ ਤੇ Navneet Chaturvedi ਦੇ ਖਿਲਾਫ ਦਸ ਮੁਕੱਦਮੇ ਦਰਜ ਹੋ ਗਏ ਨੇ। ਤੇ ਹੁਣ ਰਾਜ ਸਭਾ ਮੈਂਬਰ ਬਣਨਾ ਜਿਹੜੇ ਨੇ ਉਹ ਰਜਿੰਦਰ ਗੁਪਤਾ ਦਾ ਤੈਅ ਆ, ਪੱਕਾ ਵਾ। ਪਰ ਆਹ ਜਿਹੜਾ ਨਵਾਂ ਸਿਆਪਾ ਪੈ ਗਿਆ ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਆਖਿਰ ਚੰਡੀਗੜ੍ਹ ਪੁਲਿਸ ਨੇ Navneet Chaturvedi ਨੂੰ ਜੇ ਪ੍ਰੋਟੈਕਟ ਕੀਤਾ ਵਾ ਤੇ ਉਹਦੇ ਪਿੱਛੇ ਕੌਣ ਆ? ਸੈਂਟਰ ਸਰਕਾਰ ਵਾ ਜੇ ਬੀਜੇਪੀ ਹੈ? ਜੇ ਸੈਂਟਰ ਸਰਕਾਰ ਜਾਂ ਬੀਜੇਪੀ ਹੈ ਤੇ ਉਹਨਾਂ ਦਾ Navneet Chaturvedi ਦੇ ਨਾਲ ਕੀ ਸਾਂਝ ਆ? ਜਾਂ ਇੱਕ ਹੋਰ ਵੱਡਾ ਮਸਲਾ ਵਾ ਕਿ ਪਿਛਲੇ ਸੱਤ ਦਿਨ ਤੋਂ ਜਿਹੜੇ ਹਰਿਆਣਾ ਪੁਲਿਸ ਦੇ ਆਈਪੀਐਸ ਆਫੀਸਰ ਵਾਈ ਪੂਰਨ ਕੁਮਾਰ, ਜਿਨ੍ਹਾਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਆ, ਉਹ ਮਸਲਾ ਵੀ ਕਾਫੀ ਵੱਡਾ ਬਣਦਾ ਜਾ ਰਿਹਾ। ਜਿਵੇਂ ਅੱਜ ਰਾਹੁਲ ਗਾਂਧੀ ਨੇ ਆਉਣਾ ਸੀ ਤੇ ਬੀਤੇ ਦਿਨ ਹੀ ਹਰਿਆਣਾ ਸਰਕਾਰ ਨੇ ਜਿਹੜੇ ਡੀਜੀਪੀ ਸੀ ਸ਼ਤਰੂਜੀਤ ਕਪੂਰ, ਉਹਨਾਂ ਨੂੰ ਛੁੱਟੀ ਭੇਜ ਦਿੱਤਾ ਤੇ ਉਹਨਾਂ ਦੀ ਜਗ੍ਹਾ ਨਵੇਂ ਡੀਜੀਪੀ ਲਾ ਦਿੱਤੇ ਨੇ ਕਾਰਜਕਾਰੀ ਤੌਰ ਤੇ। ਉਹ ਮੀਡੀਆ ਕਾਫੀ ਚੱਲ ਰਿਹਾ ਸੀ ਕਿ ਕੀ ਇਹ ਜਿਹੜਾ ਮਸਲਾ ਨਵਾਂ ਛੇੜਿਆ ਗਿਆ Navneet Chaturvedi ਵਾਲਾ, ਕੀ ਮੀਡੀਆ ਦਾ ਧਿਆਨ ਜਾਂ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਇੱਕ ਕੋਸ਼ਿਸ਼ ਤਾਂ ਨਹੀਂ ਹੈ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ। ਲੇਕਿਨ ਫਿਲਹਾਲ Navneet Chaturvedi ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੋਰ ਭੱਜ ਗਈਆਂ। ਹੁਣ ਉਹਦੇ ਖਿਲਾਫ ਇੱਕ ਹੋਰ ਮੁਕੱਦਮਾ ਦਰਜ ਹੋ ਸਕਦਾ ਕਿ ਉਹਨੇ ਪੁਲਿਸ ਦੇ ਨਾਲ ਵਧੀਕੀ ਕੀਤੀ ਆ, ਡਿਊਟੀ 'ਚ ਵਿਘਨ ਪਾਇਆ ਹੈਗਾ, ਉਹਨੇ ਕਾਨੂੰਨ ਦੀ ਪਾਲਣਾ ਨਹੀਂ ਕੀਤੀ, ਉਹ ਵੀ ਜਿਹੜਾ ਮੁਕੱਦਮਾ ਦਰਜ ਹੋ ਸਕਦਾ।
ਜੀ
ਲੇਕਿਨ ਚੰਡੀਗੜ੍ਹ ਪੁਲਿਸ ਨੇ ਜਿਹੜਾ ਉਹਨੂੰ ਪ੍ਰੋਟੈਕਟ ਕੀਤਾ ਜਾਂ ਸੈਂਟਰ ਗੌਰਮੈਂਟ ਨੇ ਜਿਹੜਾ ਪ੍ਰੋਟੈਕਟ ਕੀਤਾ, ਇਹਦਾ ਮਤਲਬ ਹੈ ਕਿ Navneet Chaturvedi ਬੀਜੇਪੀ ਦੇ ਵੱਡੇ ਲੀਡਰਾਂ ਦੇ ਵਿੱਚ ਸੰਪਰਕ ਸੀ। ਉਹਨੂੰ Navneet Chaturvedi ਨੂੰ ਪਤਾ ਹੋਊਗਾ ਕਿ ਅੱਜ ਜਦੋਂ ਮੈਂ ਉੱਥੇ ਪਹੁੰਚਣਾ ਹੈਗਾ ਤੇ ਮੈਨੂੰ ਅਰੈਸਟ ਪਾ ਸਕਦੇ ਨੇ। ਇਸੇ ਕਰਕੇ ਉੱਥੇ ਸੈਕਟਰ ਸ਼ਾਇਦ ਤਿੰਨ ਜਾਂ ਸੈਕਟਰ ਗਿਆਰਾਂ ਦੀ ਪੁਲਿਸ ਪਹਿਲਾਂ ਪਹੁੰਚੀ, ਪਹਿਲਾਂ ਉਹਨਾਂ ਉੱਥੋਂ ਕੱਢ ਕੇ ਲਿਆਂਦਾ, ਫਿਰ ਪੰਜਾਬ ਪੁਲਿਸ ਨੇ ਉਹਦਾ ਪਿੱਛਾ ਕੀਤਾ Navneet Chaturvedi ਦਾ, ਲੇਕ ਆ ਕੇ ਫਿਰ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਆਹਮਣੇ ਸਾਹਮਣੇ ਹੋ ਗਈ। ਮੌਕੇ ਤੇ S S P level, D I G level, I G level, S P level ਦੇ ਅਧਿਕਾਰੀ ਲੇਕ ਤੇ ਪਹੁੰਚੇ, ਜਿਨ੍ਹਾਂ ਨੇ ਫਿਰ ਬੜੀ ਪ੍ਰੋਟੈਕਸ਼ਨ ਦਿੰਦੇ ਹੋਏ, ਪ੍ਰੋਟੈਕਟ ਕਰਦੇ ਹੋਏ ਉਹਨੂੰ ਸਹੀ ਟਿਕਾਣੇ ਤੇ ਪਹੁੰਚਾ ਦਿੱਤਾ ਗਿਆ। ਹੋ ਸਕਦਾ ਕਿ ਸ਼ਾਮ ਤੱਕ Navneet Chaturvedi ਦੀ ਸ਼ਿਕਾਇਤ ਤੇ ਵੀ ਪਰਚਾ ਦਰਜ ਹੋ ਸਕਦਾ। ਲੇਕਿਨ ਸਭ ਤੋਂ ਵੱਡਾ ਕਿ ਕਾਨੂੰਨ ਦੀ ਉਲੰਘਣਾ ਕਿਹਨੇ ਕੀਤੀ ਹੈ, ਕਾਨੂੰਨ ਤੋੜਿਆ ਕਿਹਨੇ ਹੈ। ਕਿਸੇ ਦੀ ਬਿਨਾਂ ਮਨਜ਼ੂਰੀ ਤੋਂ ਤੁਸੀਂ ਦਸਤਖਤ ਕਰਨੇ, ਫਿਰ ਦਸਤਖਤ ਵੀ ਕਹਿੰਦੇ ਕਾਪੀ ਪੇਸਟ ਕੀਤੇ ਗਏ ਨੇ, ਉਹ ਸਾਰਾ ਜਿਹੜਾ ਜੁਰਮ ਆ ਉਹ ਬਹੁਤ ਵੱਡਾ ਬਣ ਜਾਂਦਾ ਹੈਗਾ। ਇਸ ਕਰਕੇ ਜਿਹੜਾ Navneet Chaturvedi ਆ ਉਹਦੇ ਖਿਲਾਫ ਜਿਹੜਾ ਵਾ ਮਾਮਲਾ ਸੰਗੀਨ ਬਣਦਾ ਹੈਗਾ, ਕਿਉਂਕਿ ਉਹਨੇ ਜਿਹੜਾ ਇੱਕ ਜਿਹੜਾ ਮਸਲਾ ਵਾ ਜਿਹੜਾ ਉਹਨੇ ਕੀਤਾ ਹੈਗਾ ਉਹਦੇ 'ਚ ਇਹ ਕਿ ਉਹਨੇ ਸਪਸ਼ਟੀਕਰਨ ਵੀ ਅੱਜ ਦਿੱਤਾ ਹੈਗਾ ਸੀ ਇਸ ਮਸਲੇ ਦੇ ਵਿੱਚ। ਜਦੋਂ ਉਹਦੇ ਖਬਰਾਂ ਚੱਲ ਰਹੀਆਂ ਸੀ ਕਿ ਉਹਨੇ ਜਾਅਲੀ ਜਿਹੜੇ ਦਸਤਖਤ ਕੀਤੇ ਹੈਗੇ ਨੇ, ਉਹਨੇ ਬਹੁਤ ਸਾਰੇ ਆਪਣਾ ਪੱਖ ਵੀ ਮੀਡੀਆ ਨੂੰ ਭੇਜਿਆ ਸੀ, ਜਿਹਦੇ 'ਚ ਉਹ ਲਿਖਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਹੈਗੇ ਨੇ ਕਿ ਮੈਂ ਇਸ ਮਸਲੇ ਦੇ ਵਿੱਚ ਇੱਕ ਜਿਹੜੇ ਅਨਐਥੀਕਲੀ ਕੰਡਕਟ ਜਿਹੜਾ ਰਿਟਰਨਿੰਗ ਅਫਸਰ ਆ ਉਹਨੇ ਗੈਰ ਸੰਵਿਧਾਨਿਕ ਕੰਮ ਕੀਤਾ ਹੈਗਾ, ਮੈਂ ਉਹਦੇ ਖਿਲਾਫ ਭਾਰਤੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕਰਾਂਗਾ ਕਿ ਜਿਹੜੇ ਐਵੀਡੈਂਸ ਜਿਹੜੇ ਮੈਂ ਸਬੂਤ ਦਿੱਤੇ ਨੇ ਉਹ ਕਿਉਂ ਬਾਹਰ ਆਏ।
ਜੀ
ਉਹ ਇਹ ਵੀ ਲਿਖਦੇ ਨੇ ਕਿ I am not afraid at all, as usual I will arrive in Punjab Assembly, ਕਿ ਨਾ ਮੈਂ ਕਿਸੇ ਤੋਂ ਡਰਦਾ ਵਾਂ ਤੇ ਮੈਂ ਆਮ ਤਰ੍ਹਾਂ ਅੱਜ ਗਿਆਰਾਂ ਵਜੇ ਉਹ ਸਕਰੂਟਨੀ ਪ੍ਰੋਸੈਸ ਦੇ ਵਿੱਚ ਜਿਹੜੇ ਪੇਸ਼ ਵੀ ਹੋਏ ਨੇ ਤੇ ਉੱਥੇ ਹੀ ਪੰਗਾ ਪੈ ਗਿਆ। ਉਹਨਾਂ ਨੇ ਸਾਰੀਆਂ ਜਿਹੜੀਆਂ ਚੀਜ਼ਾਂ ਅੱਜ ਪੁਆਇੰਟ ਲਿਖ ਕੇ ਭੇਜੇ ਸੀ ਮੀਡੀਆ ਨੂੰ ਸਵੇਰੇ ਕਿ ਇਹ ਜਿਹੜੀ ਜੂਰੀਡਿਕਸ਼ਨ ਆ, ਇੰਟਾਇਰ ਮੈਟਰ ਜਿਹੜਾ ਉਹ ਕਹਿ ਰਿਹਾ ਕਿ ਪੰਜਾਬ ਅਸੈਂਬਲੀ ਆ, ਪਰ ਪੰਜਾਬ ਗੌਰਮੈਂਟ ਜਿਹੜਾ ਵਾ ਉਹ ਜਿਹੜੀ ਆ ਪਾਵਰ ਦਾ ਜਿਹੜਾ ਮਿਸਯੂਜ਼ ਕਰ ਰਹੀ ਆ। ਉਹਨੇ ਸਪਸ਼ਟੀਕਰਨ ਲਿਖਿਆ ਸੀ ਕਿ ਜਿਹੜੇ ਮੇਰੇ ਖਿਲਾਫ ਜਿਹੜੀਆਂ ਸਟੇਟ ਮੁਕੱਦਮੇ ਦਰਜ ਕਰਾਏ ਗਏ ਨੇ, ਇਹ ਜਿਹੜਾ ਵਾ ਉਹ ਕਹਿ ਉਹਦੇ 'ਚ ਉਹ ਕਹਿੰਦਾ ਕਿ ਮੇਰੇ ਤੇ ਇਲਜ਼ਾਮ ਲੱਗੇ ਕਿ ਮੈਂ ਫਰਜ਼ੀ ਤੌਰ ਤੇ ਲੋਕਾਂ ਦੇ ਦਸਤਖਤ ਕਰਾਏ। ਉਹਦੇ 'ਚ ਉਹਨੇ ਆਪਣਾ ਜਿਹੜਾ ਵਾ ਉਹ ਜਵਾਬ ਭੇਜਿਆ ਹੈਗਾ ਸੀ ਕਿ ਜਿਹੜਾ ਉੱਥੋਂ ਜਿਹੜਾ ਰਿਕਾਰਡ ਆ ਵਿਧਾਨ ਸਭਾ ਦੇ ਵਿੱਚੋਂ ਉਹ ਲੀਕ ਕਿਵੇਂ ਹੋਇਆ।
ਕਿ ਕਿਹੜੇ ਕਿਹੜੇ ਐਮ ਐਲ ਏ ਦੇ ਨਾਲ ਉਹਨੇ ਕੰਸੈਂਟ ਦਿੱਤੀ ਸੀ, ਤੇ ਉਹ ਜਿਹੜਾ ਰਿਕਾਰਡ ਆ ਉਹ ਰਿਟਰਨਿੰਗ ਜਾਂ ਵਿਧਾਨ ਸਭਾ ਦੀ ਜਿਹੜੀ ਉੱਥੋਂ ਉਹ ਕਿਵੇਂ ਇਹ ਚੋਰੀ ਹੋਇਆ ਜਾਂ ਲੀਕ ਹੋਇਆ ਜਾਂ ਕਿਹਨੇ ਲੀਕ ਕੀਤਾ ਹੈਗਾ।
ਜੀ
ਇਹ ਕਹਿੰਦੇ ਕਲੀਅਰ ਕੱਟ ਭਾਰਤੀ ਚੋਣ ਕਮਿਸ਼ਨ ਦੀ ਜਿਹੜੀ ਆ ਇਹ ਵਾਇਲੇਸ਼ਨ ਆ ਹਦਾਇਤਾਂ ਦੀ, ਉਹ ਵਿਧਾਨ ਸਭਾ ਸਕੱਤਰੇਤ ਵੱਲੋਂ ਕੀਤੀ ਗਈ ਆ।
ਜੀ
ਉਹ ਇਹ ਵੀ ਕਹਿੰਦਾ ਹੈਗਾ ਕਿ ਇਹ ਸੱਚ ਹੈ ਕਿ ਮੇਰੇ ਨਾਲ ਕੋਈ ਅਠਾਹਠ ਐਮ ਐਲ ਏ ਜਿਹੜੇ ਨੇ ਉਹ ਉਹਨਾਂ ਨੇ ਸਹਿਮਤੀ ਜਤਾਈ ਹੈਗੀ ਸੀ ਕਿ ਅਸੀਂ ਅਠਾਹਠ ਐਮ ਐਲ ਏ ਕਹਿੰਦਾ ਕਿ ਮੈਨੂੰ ਵੋਟਾਂ ਪਾਉਣਗੇ, ਤੇ ਜਿਹਦੇ 'ਚ ਕਿਉਂਕਿ ਕਾਨੂੰਨ ਮੁਤਾਬਕ ਜਿਹੜੇ ਨੇ ਦਸ ਜਿਹੜੇ ਨੇ ਦਸਤਖਤ ਕਰਨੇ ਜ਼ਰੂਰੀ ਹੁੰਦੇ, ਤੇ ਕਹਿੰਦੇ ਕਿ ਆ ਵੀ ਜਿਹੜੇ ਮੇਰੇ ਤੇ ਇਲਜ਼ਾਮ ਝੂਠੇ ਨੇ ਕਿ ਮੈਂ ਜਾਲੀ ਦਸਤਖਤ ਕੀਤੇ ਨੇ, ਸਗੋਂ ਕਿ ਇਹ ਖੁਦ ਜਿਹੜੇ ਨੇ ਚੁਣੇ ਹੋਏ ਨੁਮਾਇੰਦਿਆਂ ਨੇ ਜਿਹੜੇ ਨੇ ਉਹ ਦਸਤਖਤ ਕੀਤੇ ਹੈਗੇ ਨੇ। ਕਹਿੰਦੇ ਜਿਹੜੀ ਇਹ ਛੇ ਤਰੀਕ ਦੀ ਗੱਲ, ਜਿਹੜੇ ਮੈਂ ਪਹਿਲੀ ਨਾਮਜ਼ਦਗੀ ਪੱਤਰ ਦਾਖਲ ਕਰਵਾਇਆ ਸੀ ਉਹਦੇ 'ਚ ਜਿਹੜੇ ਸਿਗਨੇਚਰ ਜਿਹੜੇ ਨੇ ਉਹ ਨਹੀਂ ਸੀ, ਲੇਕਿਨ ਬਾਅਦ ਦੇ ਵਿੱਚ ਜਿਹੜੇ ਮੈਂ ਇਹ ਜਿਹੜੇ ਦਸਤਖਤ ਜਿਹੜੇ ਕੀਤੇ ਨੇ, ਔਰ ਕਹਿੰਦੇ ਕਿ ਜਿਹੜਾ ਕਿਸੇ ਦਾ ਖਾਲੀ ਨਾਮ ਲਿਖਣਾ ਕੋਈ ਕ੍ਰਾਈਮ ਨਹੀਂ ਹੈਗਾ, ਪਰ ਉਹ ਕਹਿੰਦੇ ਕਿ ਸਾਰਾ ਜਿਹੜਾ ਰਿਕਾਰਡ ਵਿਧਾਨ ਸਭਾ 'ਚੋਂ ਜਿਹੜਾ ਲੀਕ ਹੋਇਆ, ਲੀਕ ਕਰਵਾਇਆ ਗਿਆ, ਇਹ ਜਿਹੜੀ ਆ ਵਾਇਲੇਸ਼ਨ ਹੈ। ਪਰ ਹੁਣ ਫਿਲਹਾਲ ਉਹ ਜਿਹੜੀਆਂ ਵਾ ਮੁਸੀਬਤਾਂ ਦੇ ਵਿੱਚ ਘਿਰ ਚੁੱਕੇ ਨੇ, ਕਿਉਂਕਿ ਦਸ ਮੁਕੱਦਮੇ ਹੋ ਚੁੱਕੇ ਨੇ, ਤੇ ਅੱਜ ਚੰਡੀਗੜ੍ਹ ਪੁਲਿਸ ਨੇ ਕਿਸ ਦੇ ਇਸ਼ਾਰਿਆਂ ਤੇ ਉਹਦੀ ਮਦਦ ਕੀਤੀ ਆ, ਇਹ ਆਪਣੇ ਆਪ 'ਚ ਜਿਹੜਾ ਵਾ ਇੱਕ ਵੱਡਾ ਸਵਾਲ ਆ।
ਜੀ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਪੰਜਾਬ ਪੁਲਿਸ ਜਦੋਂ ਬੀਜੇਪੀ ਦੇ ਦਿੱਲੀ ਵਾਲੇ ਇੱਕ ਲੀਡਰ ਨੂੰ ਫੜਨ ਜਾਂਦੀ ਹੈ ਤੇ ਹਰਿਆਣਾ ਪੁਲਿਸ ਨੇ ਘੇਰ ਲਿਆ ਸੀ, ਇੱਥੋਂ ਤੱਕ ਕਿ ਗ੍ਰਿਫਤਾਰੀ ਤੱਕ ਹੋ ਗਈ ਸੀ ਪੁਲਿਸ ਅਧਿਕਾਰੀ ਦੀ। ਤੇ ਹੁਣ ਫੇਰ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਉਸੇ ਤਰ੍ਹਾਂ ਦੀ ਤਸਵੀਰ ਬਣਦੀ ਦਿਖਾਈ ਦੇ ਰਹੀ ਹੈ। ਇਹ ਸਿਲਸਿਲਾ ਕਦੋਂ ਤੱਕ ਜਾਰੀ ਰਹੇਗਾ?
ਦੇਖੋ ਸੰਦੀਪ ਸੰਦੀਪ ਜਿਹੜਾ ਉਹ ਮਸਲਾ ਸੀ ਤਜਿੰਦਰਪਾਲ ਸਿੰਘ ਬੱਗੇ ਵਾਲਾ, ਉਹ ਮਸਲਾ ਸੀ ਕਿ aam aadmi party ਦੇ ਜਿਹੜੇ ਦਿੱਲੀ ਦੇ ਲੀਡਰ ਨੇ ਉਹ ਤਜਿੰਦਰਪਾਲ ਬੱਗਾ ਨੂੰ ਸਬਕ ਸਿਖਾਉਣਾ ਚਾਹੁੰਦੇ। ਇਕੱਲਾ ਤਜਿੰਦਰਪਾਲ ਬੱਗਾ ਨਹੀਂ, ਕੁਮਾਰ ਵਿਸ਼ਵਾਸ ਉਹਨਾਂ ਵਿੱਚੋਂ ਇੱਕ ਸੀ, ਜਾਂ ਅਲਕਾ ਲਾਂਬਾ ਵੀ ਉਹਨਾਂ ਵਿੱਚੋਂ ਇੱਕ ਸੀ ਨਾ। ਉਹ ਤੇ ਇੱਕ ਸਿਆਸਤ ਤੋਂ ਪ੍ਰੇਰਿਤ ਜਿਹੜੇ ਕੇਸ ਸੀ, ਪਰ ਆਹ ਤੇ ਤੁਸੀਂ ਦਸ ਐਮ ਐਲ ਏ ਦੇ ਦਸਤਖਤ ਕਰ ਦੇਣੇ ਹੈਗੇ, ਇਹ ਆਪਣੇ ਆਪ 'ਚ ਇੱਕ ਵੱਡਾ ਜੁਰਮ ਹੈ ਕਿ ਤੁਸੀਂ ਜਿਹੜਾ ਵਾ ਜਾਲਸਾਜ਼ੀ, ਫਰਜ਼ੀ, ਧੋਖਾਧੜੀ, ਠੱਗੀ, ਹੇਰਾਫੇਰੀ, ਇਹ ਸਾਰੇ ਵਾਇਲੇਸ਼ਨ ਕੀਤੀ ਹੋਈ ਹੈ, ਕਾਨੂੰਨ ਤੋੜਿਆ, ਕਾਨੂੰਨ ਆਪਣੇ ਹੱਥਾਂ ਦੇ ਵਿੱਚ Navneet Chaturvedi ਨੇ ਲਿਆ ਹੈਗਾ।
ਜੀ
ਇਸ ਕਰਕੇ ਇਹਦੇ ਖਿਲਾਫ ਤੇ ਜਦ ਮੁਕੱਦਮਾ ਦਰਜ ਹੋ ਚੁੱਕਾ, ਇਹਨੂੰ ਪੋਲੀਟੀਕਲ ਤੌਰ ਤੇ ਨਹੀਂ ਕਹਿ ਸਕਦੇ। ਤੁਸੀਂ ਗਲਤੀ ਕੀਤੀ ਹੈ ਕਿ ਕਿਸੇ ਦੇ ਦਸਤਖਤ ਕਿਉਂ ਕਰਵਾਏ? ਜੇ ਅਗਲਾ ਮੰਨਦਾ ਤੇ ਫਿਰ ਤੁਹਾਡੇ ਕੋਲ ਰਿਕਾਰਡਿੰਗ ਹੋਣੀ ਚਾਹੀਦੀ ਕਿ ਹਾਂ ਉਹਨਾਂ ਨੇ ਐਗਰੀ ਸੀ ਕਿ ਅਸੀਂ ਦਸਤਖਤ ਕਰਨ ਨੂੰ ਤਿਆਰ ਹਾਂ। ਇਹ ਮਾਮਲਾ ਬਹੁਤ ਗੰਭੀਰ ਇੱਕ ਜਾਂਚ ਦਾ ਵਿਸ਼ਾ ਬਣ ਚੁੱਕਾ ਹੈਗਾ। ਸ਼ਾਇਦ ਇਸੇ ਕਰਕੇ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰਨੀ ਆਈ ਕਰਨ ਆਈ ਸੀ ਰੋਪੜ, ਕਿਉਂਕਿ ਬਾਕੀ ਜਿਹੜੇ ਐਮ ਐਲ ਏ ਨੇ ਉਹ ਦੂਰ ਦੇ ਸੀ। ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ ਸੀ, ਅਮਰ ਰਮਨ ਅਰੋੜਾ ਜਲੰਧਰ ਤੋਂ ਸੀ, ਦੇਵ ਮਾਨ ਨਾਭੇ ਤੋਂ ਸੀ, ਤੇ ਇਹ ਰੋਪੜ ਤੋਂ ਦਿਨੇਸ਼ ਚੱਢਾ, ਇਹਦੀ ਜਿਹੜੀ ਪੁਲਿਸ ਆ ਉਹ ਟਾਈਮ ਤੇ ਪਹੁੰਚ ਗਈ, ਲੇਕਿਨ ਫਿਰ ਵੀ ਉਹ Navneet Chaturvedi ਨੂੰ ਗ੍ਰਿਫਤਾਰ ਨਹੀਂ ਕਰ ਸਕੇ। ਉਹਨਾਂ ਦੋ ਵਾਰਾਂ ਜਿਹੜੇ Navneet Chaturvedi ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਗੱਲ ਨਹੀਂ ਬਣੀ। ਪਹਿਲਾਂ ਵਿਧਾਨ ਸਭਾ ਦੇ ਬਾਹਰ, ਕਿਉਂਕਿ ਚੰਡੀਗੜ੍ਹ, ਕਿਉਂਕਿ ਜੂਰੀਡਿਕਸ਼ਨ ਚੰਡੀਗੜ੍ਹ ਪੁਲਿਸ ਦੀ ਆ, ਦੂਜਾ ਫਿਰ ਪੰਜਾਬ ਪੁਲਿਸ ਨੇ ਜੋ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਉਹ ਚੰਡੀਗੜ੍ਹ ਸੁਖਨਾ ਝੀਲ ਜਿਹੜਾ ਵਾ ਉੱਥੇ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਫਿਰ ਇੱਕ ਵਾਰ ਆਮਨੇ ਸਾਹਮਣੇ ਹੋਏ। ਮੰਨਿਆ ਜਾ ਰਿਹਾ ਕਿ ਐਸਐਸਪੀ ਲੈਵਲ ਦੇ ਤੇ ਆਈਜੀ ਲੈਵਲ ਦੇ ਅਧਿਕਾਰੀ ਖੁਦ ਮੌਕੇ ਤੇ ਪਹੁੰਚੇ ਤੇ ਉਹਨਾਂ ਦੀ ਪ੍ਰੋਟੈਕਸ਼ਨ ਹੇਠ ਹੀ Navneet Chaturvedi ਜਿਹੜਾ ਵਾ ਉਹ ਸੇਫ ਜਗ੍ਹਾ ਤੇ ਪਹੁੰਚ ਗਿਆ।
ਜੀ, ਜਾਣਕਾਰੀ ਦੇਣ ਲਈ ਬਹੁਤ ਸ਼ੁਕਰੀਆ।